ਕਿਹੜੀਆਂ ਸਬਜ਼ੀਆਂ ਜਿਹੜੀਆਂ ਆਪਾਂ ਅਗੇਤੀਆਂ ਹੁਣ ਲਾ ਸਕਦੇ ਹਾਂ, ਜਿਨ੍ਹਾਂ ਤੋਂ ਆਪਾਂ ਨੂੰ ਚੰਗੀ ਇਨਕਮ ਵੀ ਹੋ ਸਕਦੀ ਹੈ ਵੱਡੀ ਪੱਧਰ ਤੇ। ਜੇ ਤੁਸੀਂ ਘਰ ਲਈ ਲਾਉਣੀ ਆ ਤਾਂ ਤੁਹਾਨੂੰ ਤੁਸੀਂ ਵਧੀਆ ਕਰ ਸਕਦੇ ਹੋ। ਬਸ ਮੇਨ ਮੁੱਦਾ ਇਹ ਆ ਵੀ ਇਹਨੂੰ ਆਪਾਂ ਨੂੰ ਜਦੋਂ ਤੁਸੀਂ ਲਾ ਤੇ ਬੀਜ ਜਾਂ ਜਿਹੜੇ ਆਪਣੇ ਕੋਲ ਲੱਗੇ ਹੋਏ, ਇਹਨਾਂ ਨੂੰ ਢੱਕਣਾ ਪਊਗਾ ਤੇ ਪਾਣੀ ਲੋੜ ਤੋਂ ਜ਼ਿਆਦਾ ਨਹੀਂ ਲਾਉਣਾ ਗਾ ਸਿਆਲ ਵਿੱਚ। ਜਿਵੇਂ ਘਰ ਲਈ ਵੀ ਆਪਾਂ ਸਬਜ਼ੀਆਂ ਲਾਉਣੇ ਆ ਤੇ ਜਦੋਂ ਆਪਣੇ ਕੋਲ ਟੂਟੀ ਆ ਜੇ, ਆਪਾਂ ਉਹਦੀ ਪਾਣੀ ਲਾਉਣ ਲੱਗ ਜਾਂਦੇ ਆ। ਪਾਣੀ ਤੁਸੀਂ ਸਿੱਲ ਵੇਖੋ ਥੱਲੇ ਵੀ ਜੇ ਸਿੱਲ ਹੈ ਨਹੀਂ ਤਾਂ ਤੁਸੀਂ ਪਾਣੀ ਲਾਓ, ਜੇ ਸਿੱਲ ਹੈਗੀ ਆ ਫਿਰ ਪਾਣੀ ਲਾਉਣ ਦੀ ਨਹੀਂ ਲੋੜ। ਦਸੰਬਰ ਮਹੀਨੇ ਵਿੱਚ ਕਿਹੜੀਆਂ ਸਬਜ਼ੀਆਂ ਲਗਾ ਸਕਦੇ ਆ, ਤਕਰੀਬਨ ਸਾਰਿਆਂ ਨੂੰ ਪਤਾ ਹੀ ਹੈ, ਜਿਹਨੂੰ ਨਹੀਂ ਪਤਾ ਉਹ ਵੀ ਤੁਹਾਨੂੰ ਦੱਸ ਦਾਂਗੇ। ਪਰ ਮੇਨ ਮੁੱਦਾ ਇਹ ਗੱਲ ਦਾ ਵੀ ਜਿਹੜੀਆਂ ਸਬਜ਼ੀਆਂ ਆਪਣੇ ਕੋਲ ਲੱਗੀਆਂ ਹੋਈਆਂ ਨਾ, ਉਹਨਾਂ ਦੀ ਆਪਾਂ ਕਿਵੇਂ ਦੇਖ ਰੇਖ ਕਰ ਸਕਦੇ ਹਾਂ। ਕਿਹੜੀਆਂ ਸਬਜ਼ੀਆਂ ਜਿਹੜੀਆਂ ਗਰਮੀ ਵਾਲੀਆਂ ਉਹ ਆਪਾਂ ਨੂੰ ਇਸ ਮਹੀਨੇ ਵਿੱਚ ਢੱਕਣੀਆਂ ਪੈਣਗੀਆਂ, ਠੰਡ ਤੋਂ ਬਚਾਉਣੀਆਂ ਪੈਣਗੀਆਂ। ਕਿਹੜੀਆਂ ਸਬਜ਼ੀਆਂ ਜਿਹੜੀਆਂ ਆਪਾਂ ਖੁੱਲ੍ਹੇ ਮੌਸਮ ਵਿੱਚ ਕਰ ਸਕਦੇ ਹਾਂ, ਜਿਨ੍ਹਾਂ ਨੂੰ ਢੱਕਣ ਦੀ ਨਹੀਂ ਲੋੜ। ਇਸ ਮਹੀਨੇ ਵਿੱਚ ਆਪਾਂ ਕੋਈ ਵੀ ਜਿਹੜਾ ਬੀਜ ਆਪਾਂ ਲਾਉਣੇ ਆ ਦਸੰਬਰ ਮਹੀਨੇ ਵਿੱਚ, ਉਹਦਾ ਜਰਮੀਨੇਸ਼ਨ ਹੁੰਦਾ ਜਿਹੜਾ ਉਹ ਲੇਟ ਹੋਣਾ ਸ਼ੁਰੂ ਹੋ ਜਾਂਦਾ। ਜਿਵੇਂ ਇਸ ਤੋਂ ਪਹਿਲਾਂ ਵਾਲੇ ਮਹੀਨਿਆਂ ਵਿੱਚ 4 ਦਿਨ 5 ਦਿਨਾਂ ਦੇ ਵਿੱਚ ਬੀਜ ਵਧੀਆ ਉੱਗ ਪੈਂਦਾ ਸੀਗਾ, ਤੀਜੇ ਦਿਨ ਵੀ ਉੱਗ ਪੈਂਦੇ ਸੀਗੇ। ਹੁਣ ਜਿਹੜੇ ਵੀ ਤੁਸੀਂ ਬੀਜ ਲਾਓਗੇ ਉਹ 10 ਦਿਨਾਂ ਤੋਂ ਲੈ ਕੇ 15 ਦਿਨ 20 ਦਿਨ ਵੀ ਲੈ ਜਾਂਦੇ ਆ ਉੱਗਣ ਦੇ ਵਿੱਚ, ਕਿਉਂਕਿ ਇਸ ਮਹੀਨੇ ਵਿੱਚ ਠੰਡ ਜ਼ਿਆਦਾ ਹੋਣ ਕਰਕੇ ਓਨੀ ਗਰਮੈਸ਼ ਨਹੀਂ ਹੋ ਪਾਉਂਦੀ ਤੇ ਇਸ ਕਰਕੇ ਬੀਜ ਜਿਹੜਾ ਲੇਟ ਉੱਗਦਾ ਗਾ। ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ ਜਿਹੜੀਆਂ ਸਿਆਲੂ ਸਬਜ਼ੀਆਂ ਆਪਾਂ ਲਾ ਸਕਦੇ ਹਾਂ, ਜਿਹੜੀਆਂ ਆਪਾਂ ਨੂੰ ਨਹੀਂ ਢੱਕਣ ਦੀ ਲੋੜ ਪੈਣੀ, ਜਿਹਦੇ ਵਿੱਚ ਆਪਾਂ ਪਨੀਰੀਆਂ ਦੇ ਵਿੱਚ ਫੁੱਲ ਗੋਭੀ, ਬੰਦ ਗੋਭੀ, ਬਰੋਕਲੀ, ਗੰਢ ਗੋਭੀ। ਹੁਣ ਜਿਵੇਂ ਆਹ ਦਿਨਾਂ ਦੇ ਵਿੱਚ ਹਾਈਬ੍ਰਿਡ ਪਿਆਜ਼ ਲੱਗੀ ਜਾਂਦਾ ਗਾ, ਜਿਹੜਾ ਅੱਧਾ ਕਿੱਲੋ ਪਲੱਸ ਹੀ ਵਜਨ ਹੋ ਜਾਂਦਾ ਜਿਹਦਾ, ਉਹ ਹੁਣ ਲੱਗੀ ਜਾਂਦਾ। ਤੇ ਜਦੋਂ ਅੱਧ ਦਸੰਬਰ ਟੱਪ ਗਈ, ਉਸ ਤੋਂ ਬਾਅਦ ਆਪਾਂ ਦੇਸੀ ਪਿਆਜ਼ ਲਾਉਣਾ ਸ਼ੁਰੂ ਕਰ ਸਕਦੇ ਹਾਂ। ਤੇ ਉਹ ਕੀ ਹੋਊਗਾ ਫਿਰ, ਉਹ ਨਵੰਬਰ ਤੱਕ ਖਰਾਬ ਨਹੀਂ ਹੁੰਦਾ, ਜਿਹਨੂੰ ਆਪਾਂ ਸਾਲ ਭਰ ਜਿਹੜਾ ਕਹਿੰਦੇ ਖਰਾਬ ਨਹੀਂ ਹੁੰਦਾ, ਉਹ ਪਿਆਜ਼ ਹੁੰਦਾ। ਉਹ ਆਪਣੇ ਕੋਲੋਂ ਵੀ ਪਨੀਰੀਆਂ ਤਿਆਰ ਹੋਣਗੀਆਂ। ਜੇ ਤੁਸੀਂ ਆਪਣੇ ਤੋਂ ਪਨੀਰੀ ਜਿਹਨੇ ਕਿੱਲਾ ਲਾਉਣਾ ਜਾਂ ਕਨਾਲ 2 ਕਨਾਲ ਲਾਉਣੀ ਆ, ਤੁਸੀਂ ਬੁੱਕ ਕਰਾਉਣੀ ਆ, ਇਸ ਨੰਬਰ 'ਤੇ ਤੁਸੀਂ ਬੁੱਕ ਵੀ ਕਰਾ ਸਕਦੇ ਹੋ। ਬਾਕੀ ਅਸੀਂ ਪਨੀਰੀ ਭੇਜ ਵੀ ਦੇਵਾਂਗੇ, ਜਿਹਦੀ ਕਨਾਲ ਦੀ, 2 ਕਨਾਲਾਂ ਦੀ, 3 ਕਨਾਲਾਂ ਦੀ ਪਨੀਰੀ ਹੋਊਗੀ। ਬਾਕੀ ਘਰੇਲੂ ਪੱਧਰ 'ਤੇ ਕੋਈ ਬੁਕਿੰਗ ਦੀ ਲੋੜ ਨਹੀਂ ਗੀ। ਤੁਸੀਂ ਕਦੋਂ ਵੀ ਆ ਕੇ ਸਾਡੇ ਕੋਲੋਂ, ਜਦੋਂ ਪਨੀਰੀ ਆਪਾਂ ਦੇਸੀ ਪਿਆਜ਼ ਦੀ ਸ਼ੁਰੂ ਕਰਤੀ, ਉਦੋਂ ਤੁਸੀਂ ਆ ਕੇ ਸਾਡੇ ਕੋਲੋਂ ਮਰਲੇ 2 ਮਰਲੇ 4 ਮਰਲੇ 5 ਜਿੰਨੇ ਵੀ ਤੁਸੀਂ ਪਨੀਰੀ ਲੈਣੀ ਆ, ਉਹ ਤੁਸੀਂ ਸਾਡੇ ਕੋਲ ਆ ਕੇ ਉਦੋਂ ਲਿਜਾ ਸਕਦੇ ਹੋਵੋਗੇ। ਇਹ ਜਿਹੜਾ ਪਿਆਜ਼ ਹੁੰਦਾ ਗੰਢੇਲ ਨਹੀਂ ਕੱਢਦਾ ਤੇ ਵਧੀਆ ਸਟੋਰ ਕਪੈਸਿਟੀ ਇਹਦੀ ਬਹੁਤ ਵਧੀਆ ਹੁੰਦੀ ਹੈ। ਇਹ ਆਪਾਂ ਨੂੰ ਨਹੀਂ ਢੱਕਣ ਦੀ ਲੋੜ। ਜਿਵੇਂ ਇਹਦੇ ਵਿੱਚ ਨਾਲ ਹੋਰ ਆ ਗਈਆਂ, ਜਿਵੇਂ ਮੂਲੀ ਹੋ ਗਈ, ਸ਼ਲਗਮ, ਚੁਕੰਦਰ, ਮੇਥੇ, ਮੇਥੀ, ਧਨੀਆ, ਸਰ੍ਹੋਂ, ਪਾਲਕ, ਸੂੰਗਰੇ, ਇਹ ਜਿੰਨੇ ਵੀ ਬੀਜ ਆ ਇਹਨਾਂ ਨੂੰ ਆਪਾਂ ਨੂੰ ਢੱਕਣ ਦੀ ਨਹੀਂ ਲੋੜ। ਜੇ ਤੁਸੀਂ ਨਵੇਂ ਵੀ ਲਾਉਣੇ ਆ, ਇਹਨਾਂ ਵਿੱਚੋਂ ਤੁਸੀਂ ਲਾ ਸਕਦੇ ਹੋ। ਬਸ ਇੱਕ ਗੱਲ ਮੇਨ ਯਾਦ ਰੱਖਿਓ ਵੀ ਜਿਹੜਾ ਜਰਮੀਨੇਸ਼ਨ ਹੋਊਗਾ, ਜਿਵੇਂ ਦਸੰਬਰ ਦੇ ਸ਼ੁਰੂਆਤੀ ਦਿਨਾਂ ਵਿੱਚ ਜੇ ਧੁੱਪਾਂ ਨਿਕਲ ਰਹੀਆਂ ਤਾਂ ਵਧੀਆ ਜਰਮੀਨੇਸ਼ਨ ਥੋੜ੍ਹਾ ਜਿਹਾ 8-10 ਦਿਨਾਂ ਦੇ ਵਿੱਚ ਹੋ ਜਾਊਗਾ। ਜਿਵੇਂ ਜਿਵੇਂ ਠੰਡ ਵਧੀ ਜਾਊ, ਧੁੰਦਾਂ ਪੈਣ ਲੱਗ ਜਾਣਗੀਆਂ, ਤਾਂ ਜਰਮੀਨੇਸ਼ਨ ਉਨੇ ਦਿਨ ਲੇਟ ਹੋਊਗਾ। ਤੇ ਜਿਹੜੀਆਂ ਸਬਜ਼ੀਆਂ ਆਪਾਂ ਹੁਣ ਢੱਕਣੀਆਂ ਗਾ, ਉਹ ਉਹੀ ਸਬਜ਼ੀਆਂ ਜਿਹੜੀਆਂ ਆਪਾਂ ਗਰਮੀ ਵਿੱਚ ਖਾਂਦੇ ਹਾਂ। ਸਭ ਤੋਂ ਪਹਿਲਾਂ ਜਿਵੇਂ ਕੱਦੂ ਦੀ ਖੇਤੀ ਕਰਦੇ ਆ, ਕੱਦੂ ਹੋ ਗਿਆ, ਇਹਨੂੰ ਵੀ ਹੁਣ ਤੁਸੀਂ ਜੇ ਤੁਸੀਂ ਨਵਾਂ ਸੀਡ ਲਾ ਰਹੇ ਹੋ ਜਾਂ ਤੁਸੀਂ ਬੱਲਾਂ ਉਗਾ ਲਈਆਂ, ਤਾਂ ਉਹਨੂੰ ਤੁਸੀਂ ਹੁਣ ਢੱਕ ਦਿਓ। ਢੱਕਣ ਦਾ ਵੇਲਾ ਆ ਗਿਆ, ਦਸੰਬਰ ਮਹੀਨੇ ਵਿੱਚ ਇਹਨੂੰ ਢੱਕਣਾ ਪੈਣਾ। ਗਾਂਹ ਇਹ ਅੱਧ ਫਰਵਰੀ ਦੇ ਲਾਗੇ ਤਾਗੇ ਜਾ ਕੇ ਆਪਾਂ ਮੌਸਮ ਦਾ ਦੇਖਾਂਗੇ, ਉਦੋਂ ਕਿਹੋ ਜਿਹਾ ਮੌਸਮ ਆ, ਤੇ ਉਦੋਂ ਆਪਾਂ ਇਹ ਪੇਪਰ ਸਾਰਾ ਲਾਵਾਂਗੇ। ਇਹਦੇ 'ਚ ਕੱਦੂ, ਅੱਲਾਂ, ਤੋਰੀ, ਪੇਠਾ, ਖੀਰਾ, ਖਰਬੂਜਾ, ਤਰਬੂਜ, ਚੱਪਣ ਟਿੰਡਾ, ਜੁਗਨੀ ਪੇਠਾ, ਇਹ ਜਿੰਨੇ ਵੀ ਹੈਗੇ ਆ, ਨਾਲ ਇਹਦੇ ਸ਼ਿਮਲਾ ਮਿਰਚ ਜਾਂ ਤੁਸੀਂ ਹਰੀ ਮਿਰਚ ਦੀ ਗੱਲਬਾਤ ਕਰੋ, ਇਹ ਜਦੋਂ ਵੀ ਆਪਾਂ ਖੇਤ ਦੇ ਵਿੱਚ ਲਾਤੇ ਸੀਡ ਜਾਂ ਪਨੀਰੀ ਲਿਆ ਕੇ ਲਾਤੀ, ਉਹਨੂੰ ਤੁਸੀਂ ਨਾਲ ਦੀ ਨਾਲ ਇਸ ਤਰੀਕੇ ਨਾਲ ਤਾਰਾਂ ਪਾ ਲੈਣੀਆਂ। ਤਾਰਾਂ ਪਾ ਕੇ ਤੇ ਉੱਪਰ ਲੋਹ ਟਾਂਦਰ ਪਾ ਦੇਣਾ। ਇਹਦਾ ਕੀ ਕੰਮ ਹੁੰਦਾ? ਇਹ ਜਿਹੜੀਆਂ ਜਿੰਨੀ ਵੀ ਠੰਡ ਹੁੰਦੀ ਆ, ਇਹ ਇਸ 'ਤੇ ਅਸਰ ਨਹੀਂ ਕਰਦੀ, ਫਿਰ ਆਪਣੇ ਵਿੱਚ ਇਹਦੇ ਗਰਮੈਸ਼ ਰਹਿੰਦੀ ਹੈਗੀ। ਜਿਹੜਾ ਬੀਜ ਉੱਗਣ ਦੀ ਗੱਲਬਾਤ ਆ, ਜਿਹੜੇ ਹੁਣ ਇਸ ਮਹੀਨੇ ਭਰਾ ਇਨਕਮ ਵਾਸਤੇ ਕੱਦੂ, ਤੋਰੀ, ਅੱਲਾਂ, ਪੇਠੇ ਸਾਰੇ ਲਗਾਉਣਗੇ, ਕਿਉਂਕਿ ਅਗੇਤੇ ਦੇ ਵਿੱਚ ਪੈਸਾ ਵਧੀਆ ਵੱਟਿਆ ਜਾਂਦਾ ਗਾ। ਤੇ ਜੇ ਆਪਾਂ ਘਰ ਲਈ ਵੀ ਲਾਉਣੀ ਆ ਤਾਂ ਜਦੋਂ ਵੀ ਤੁਸੀਂ ਸੀਡ ਵਾਹਨ ਦੇ ਵਿੱਚ ਟਰਾਂਸਪਲਾਂਟ ਕਰਤਾ, ਤੁਸੀਂ ਪਾਣੀ ਬੇਸ਼ੱਕ ਦੀ ਉਹਨੂੰ ਇੱਕ ਦਿਨ ਲੇਟ ਲਾ ਦਿਓ, ਪਹਿਲਾਂ ਉਹਨੂੰ ਢੱਕ ਦਿਓ। ਢੱਕਣਾ ਸੌਖਾ ਗਾ ਬਿਨਾਂ ਪਾਣੀ ਤੋਂ, ਜੇ ਪਾਣੀ ਨਾ ਲੱਗਿਆ ਹੋਵੇ ਖੇਤ ਵਿੱਚ। ਤੇ ਘਰ ਲਈ ਵੀ ਤੁਸੀਂ ਇਹ ਜਿਹੜਾ ਪੇਪਰ ਹੁੰਦਾ, ਇਹ 6.5 ਫੁੱਟਾ ਪੇਪਰ ਆ, ਜਿਹਨੂੰ 6 ਫੁੱਟਾ ਵੀ ਕਹਿ ਦਿੰਦੇ ਆ, ਤੇ 6 ਫੁੱਟ 6.5 ਫੁੱਟ ਜਿਹੜੀ ਤਾਰ ਹੁੰਦੀ ਆ, ਇਹ ਪਾ ਕੇ ਉੱਪਰ ਪੇਪਰ ਪੈਂਦਾ ਗਾ। ਇਹਦਾ ਕੰਮ ਹੁੰਦਾ ਵਿੱਚ ਹੀਟ ਪੈਦਾ ਕਰਨੀ, ਗਰਮੈਸ਼ ਪੈਦਾ ਕਰਦਾ ਗਾ। ਜਿਹੜਾ ਬੀਜ ਆਪਣਾ 15-20 ਦਿਨਾਂ ਦੇ ਵਿੱਚ ਉੱਗਦਾ ਗਾ, ਇਹ ਫਿਰ ਉਸੇ ਤਰੀਕੇ ਨਾਲ ਹੀ ਜਿਵੇਂ ਗਰਮੀ ਹੋਣ ਕਰਕੇ ਇਹ 7-8 ਦਿਨਾਂ ਦੇ ਵਿੱਚ ਵਧੀਆ ਬੀਜ ਜਿਹੜਾ ਉੱਗਰਿਆ ਆਉਂਦਾ ਗਾ। ਇਸ ਕਰਕੇ ਇਹ ਆਪਾਂ ਨੂੰ ਪਾਉਣਾ ਹੀ ਪੈਣਾ ਗਾ, ਚਾਹੇ ਤਾਂ ਤੁਸੀਂ ਬੀਜ ਨੱਪ ਕੇ ਨਾਲ ਦੀ ਨਾਲ ਪਾ ਲਓ। ਜੇ ਆਪਾਂ ਵੇਟ ਕਰਾਂਗੇ ਵੀ ਹਾਂ ਜਦੋਂ ਪੂਰੀ ਠੰਡ ਪੈਣ ਲੱਗ ਗਈ ਅਸੀਂ ਉਦੋਂ ਹੀ ਢਕਾਂਗੇ, ਤਾਂ ਫਿਰ ਜਿਹੜਾ ਬੀਜ ਲੱਗਿਆ ਹੋਊਗਾ ਉਹ ਉਨੇ ਦਿਨ ਆਪਣਾ ਲੇਟ ਉੱਗੂਗਾ। ਇਹਦੇ ਵਿੱਚ ਪਹਿਲਾਂ ਉੱਗਿਆ ਹੋਊਗਾ, ਇਹ ਆਪਾਂ ਨੂੰ ਫਾਇਦਾ ਹੋਊਗਾ। ਤੇ ਜੇ ਤੁਹਾਡੇ ਕੋਲੇ ਸਬਜ਼ੀਆਂ ਇਹ ਲੱਗੀਆਂ ਵੀ ਹੋਈਆਂ, ਜਿਨ੍ਹਾਂ ਦੀਆਂ ਨਿੱਕੀਆਂ ਨਿੱਕੀਆਂ ਵੱਲਾਂ ਹੋ ਗਈਆਂ, ਜਿਵੇਂ ਕੱਦੂ, ਤੋਰੀ, ਅੱਲਾਂ, ਪੇਠਾ, ਤਰਬੂਜ, ਮਤੀਰਾ ਜਾਂ ਖੀਰਾ, ਚੱਪਣ ਟਿੰਡਾ ਜਾਂ ਚੱਪਣ ਟਿੰਡੇ ਦੀਆਂ ਵੱਡੀਆਂ ਵੱਲਾਂ ਹੋਈਆਂ ਪਈਆਂ, ਉਹਨਾਂ ਸਾਰੀਆਂ ਵੱਲਾਂ ਨੂੰ ਤੁਸੀਂ ਢੱਕ ਦਿਓ। ਹੁਣ ਜਦੋਂ ਤੁਹਾਡੀਆਂ ਵੱਲਾਂ ਵਾਹਵਾ ਵੱਡੀਆਂ ਹੋ ਗਈਆਂ ਤੇ ਉਸ ਤੋਂ ਬਾਅਦ ਇਹਨੂੰ ਤੁਸੀਂ ਇੱਕ ਫੰਗੀਸਾਈਡ ਦੀ ਸਪਰੇਅ ਵੀ ਕਰ ਸਕਦੇ ਹੋ। ਤੇ ਦੂਜੇ ਨੰਬਰ 'ਤੇ ਜੇ ਤੁਹਾਨੂੰ ਲੱਗਦਾ ਵੀ ਗਰਮੈਸ਼ ਜ਼ਿਆਦਾ ਆ ਤਾਂ ਤੁਸੀਂ ਦਿਨੇ ਦਿਨੇ ਪੇਪਰ ਇਹ ਤੋਂ ਲਾਹ ਵੀ ਸਕਦੇ ਹੋ, ਤੇ ਸ਼ਾਮ ਨੂੰ ਫਿਰ ਤੁਹਾਨੂੰ ਇਹ ਪੇਪਰ ਜਿਹੜਾ ਪਾਉਣਾ ਹੀ ਪਊਗਾ। ਜੇ ਮੰਨ ਕੇ ਚਲੋ ਧੁੰਦਾਂ ਹੀ ਪਈ ਜਾਂਦੀਆਂ, ਅੱਜ ਜਿਵੇਂ ਹੁਣ ਧੁੱਪਾਂ ਲੱਗ ਰਹੀਆਂ ਹਜੇ ਤਾਂ ਦਸੰਬਰ ਦੇ ਸ਼ੁਰੂਆਤੀ ਦਿਨਾਂ ਵਿੱਚ ਅੱਜ ਇਹ ਵੀਡੀਓ ਬਣਾ ਰਿਹਾ ਮੈਂ, ਤੇ ਜੇ ਮੰਨ ਲਓ ਲਗਾਤਾਰ ਹੀ ਧੁੰਦਾਂ ਜੇ ਪੈਣ ਲੱਗ ਜਾਣ ਤਾਂ ਤੁਹਾਨੂੰ ਪੇਪਰ ਲਾਹੁਣ ਦੀ ਲੋੜ ਵੀ ਨਹੀਂ ਗੀ। ਜੇ ਦਿਨੇ ਵੀ ਕਈ ਵਾਰ ਧੁੰਦ ਨਹੀਂ ਜਾਂਦੀ ਤਾਂ ਤੁਸੀਂ ਪੇਪਰ ਉਵੇਂ ਪਾਇਆ ਰਹਿਣ ਦੇਣਾ, ਕੁਛ ਨਹੀਂ ਹੁੰਦਾ ਵੱਲਾਂ ਨੂੰ। ਬਾਕੀ ਸਮੇਂ ਸਿਰ ਆਪਾਂ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਇਹ ਕਰਦੇ ਰਵਾਂਗੇ। ਸੋ ਸਾਡਾ ਮਕਸਦ ਹੁੰਦਾ ਵੀ ਜਿਹੜੇ ਵੀ ਭਰਾ ਆਪਣੇ ਨਾਲ ਜੁੜੇ ਆ, ਜਿਹੜੀਆਂ ਪਨੀਰੀਆਂ ਲੈ ਕੇ ਜਾਂਦੇ ਆ, ਉਹਨਾਂ ਨੂੰ ਸਹੀ ਸਮੇਂ ਸਿਰ ਜਾਣਕਾਰੀ ਦਿੱਤੀ ਜਾਵੇ, ਤੇ ਜਿਹੜੇ ਨਹੀਂ ਵੀ ਜੁੜੇ ਉਹਨਾਂ ਨੂੰ ਵੀ ਚਲੋ ਜਾਣਕਾਰੀ ਮਿਲ ਜਾਂਦੀ ਆ। ਤੇ ਤੁਸੀਂ ਸਾਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰ ਸਕਦੇ ਹੋ ਜੀ। ਤੇ ਆਪਣਾ ਪਿੰਡ ਕੌਣੀਆਂ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਆ। Changi Soch Changi Kheti ਗੂਗਲ ਮੈਪ ਤੇ ਸਰਚ ਕਰਕੇ ਸਾਡੇ ਕੋਲ ਆ ਵੀ ਸਕਦੇ ਹੋ। ਮਿਲਦੇ ਹਾਂ ਆਪਾਂ ਹੋਰ ਵੀਡੀਓ ਵਿੱਚ। ਚੈਨਲ ਨੂੰ ਤੁਸੀਂ ਫੋਲੋ ਜਾਂ ਸਬਸਕ੍ਰਾਈਬ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।